ਭਲਵਾਨ ਬਣਦਾ, ਕਿਉਂਕਿ ਭਲਵਾਨੀਆਂ ਸੌਖੀਆਂ ਨਹੀਂ ਹੈ, ਕਿਉਂਕਿ ਭਲਵਾਨ ਪੈਦਾ ਕਰਨਾ ਬਹੁਤ ਔਖਾ ਹੈ। ਇਹ ਭਲਵਾਨ ਕਹਿੰਦੇ ਘਰ ਦੀਆਂ ਕੰਧਾਂ ਤੱਕ ਖਾ ਜਾਂਦੇ ਆ। ਇਹ ਸੋਚਣ ਵਾਲੀਆਂ ਗੱਲਾਂ ਨੇ। ਜੇ ਪੁੱਤ ਨੂੰ ਡਾਕਟਰ ਬਣਾਉਣਾ ਹੋਵੇ, ਵਕੀਲ ਬਣਾਉਣਾ ਹੋਵੇ, ਤੇ ਘੱਟੋ ਘੱਟ ਕਹਿੰਦੇ ਤਿੰਨ ਟਰੱਕ ਕਿਤਾਬਾਂ ਦੇ ਪੜ੍ਹਾਉਣੇ ਪੈਂਦੇ ਆ।
ਕੈਮਰੇ ਵਾਲੇ ਵੀਰਾਂ ਨੂੰ ਬੇਨਤੀ ਹੈ ਵੀ ਆਲਾ ਦੁਆਲਾ ਗੇੜੇ ਕੱਢ ਕੇ ਤੁਸੀਂ ਇਹਨਾਂ ਨੂੰ ਕਵਰ ਕਰ ਲਿਓ, ਫਿਰ ਲੋਕਾਂ ਨੂੰ ਵੀ ਕੋਈ ਥੋੜ੍ਹਾ ਜਿਹਾ ਖਿੰਡ ਕੇ ਫਿਰ ਸਮੱਸਿਆ ਨਾ ਆਵੇ। ਵੱਡੇ ਭਲਵਾਨਾਂ ਦੀ ਕੁਸ਼ਤੀ। ਹਾਂ ਅਮਰੀਕ ਵੀਰੇ।
ਬਹੁਤ ਵੱਡੀ ਕੁਸ਼ਤੀ ਹੈ ਜਿਹੜੀ।
ਢੋਲ ਵਾਲੇ ਤੂੰ ਵੀ ਵੀਰੇ ਗੇੜਾ ਕੱਢ ਕੇ ਢੋਲ ਵਜਾ ਦੇ ਤੇ ਨਜ਼ਾਰਾ ਹੀ ਆ ਜੂ, ਫਿਰ ਇੱਕ ਥਾਂ ਤੋਂ ਬਲੌਕ ਨਹੀਂ ਹੋਊਗਾ। ਜਿਹੜੇ ਕੈਮਰੇ ਵਾਲੇ ਵੀਰ ਆ, ਉਹ ਵੀ ਆਲਾ ਦੁਆਲਾ ਗੇੜਾ ਕੱਢ ਕੇ। ਹਾਂ ਅਮਰੀਕ ਵੀਰੇ, ਕਰ।
ਬਹੁਤ ਵੱਡੀ ਕੁਸ਼ਤੀ ਹੈ ਜਿਹੜੀ ਇਸ ਵੇਲੇ ਔਰ ਇੱਕ ਵੱਡਾ ਸਿਹਰਾ ਜਾਂਦਾ ਹੈ ਸਾਰੀ ਸਿੰਘ ਸਭਾ ਸਪੋਰਟਸ ਕਲੱਬ ਨੂੰ। ਇੱਕ ਬਹੁਤ ਵੱਡਾ ਉਪਰਾਲਾ, ਇੱਕ ਸੋਚ ਵੱਖਰੀ ਹੈ, ਕਿਉਂਕਿ ਦੁਨੀਆ ਨੂੰ ਕੁਝ ਵੱਖਰਾ ਕਰਕੇ ਦਿਖਾਇਆ। ਅਸੀਂ ਦੁਨੀਆ ਤੋਂ ਵੱਖਰੇ ਨਹੀਂ, ਕਿਉਂਕਿ ਸਾਡੀ ਦੁਨੀਆ ਵੱਖਰੀ ਹੈ। ਮੇਲੇ ਬਹੁਤ ਹੁੰਦੇ ਆ, ਹੁੰਦੇ ਰਹਿਣਗੇ, ਪਰ ਆਹ ਕੁਸ਼ਤੀ ਨੇ ਕਹਿੰਦੇ ਵੱਖਰਾ ਰੰਗ ਭਰ ਦਿੱਤਾ ਹੈ। ਜੇ ਕਬੱਡੀ ਫੈਡਰੇਸ਼ਨ ਆਫ ਆਸਟ੍ਰੇਲੀਆ ਨੇ ਚੋਟੀ ਚੋਟੀ ਦੇ ਪਲੇਅਰ ਲਿਆ ਕੇ ਖੜ੍ਹੇ ਕਰ ਦਿੱਤੇ, ਇੱਕ ਬਹੁਤ ਵੱਡਾ ਮਾਣ ਮਿਲਿਆ ਫੈਡਰੇਸ਼ਨ ਨੂੰ। ਦਿਲੋਂ ਧੰਨਵਾਦ ਹੈ, ਵਧਾਈ ਦੀ ਪਾਤਰ ਹੈ ਫੈਡਰੇਸ਼ਨ। ਔਰ ਪਹਿਲਵਾਨ ਦੀ ਗੱਲ ਕਰ ਲਈਏ ਤੇ ਪ੍ਰਬੰਧਕਾਂ ਨੂੰ ਵੱਡੀ ਮੁਬਾਰਕਬਾਦ ਹੈ ਅੱਜ ਦੇ ਦਿਨ ਦੀ। ਗੱਗੀ, ਨਾਲ ਦੀ ਨਾਲ ਜਿਵੇਂ ਜਿਵੇਂ ਚੰਗਾ ਲੱਗਦਾ, ਜਿਹੜੇ ਸ਼ਬਦ ਹੋਣੇ ਚਾਹੀਦੇ ਆ ਇਹਨਾਂ ਭਲਵਾਨਾਂ ਦੇ ਲਈ।
ਲਓ, ਮੈਨੂੰ ਲੱਗਦਾ ਵੀ ਲੋਕ ਸੋਚਦੇ ਹੋਣੇ ਅਮਰੀਕ ਬਈ ਹਾਲੇ ਤਾਂ ਚੈੱਕ ਹੀ ਕਰ ਰਹੇ ਆ ਇੱਕ ਦੂਜੇ ਨੂੰ, ਹਾਲੇ ਤੇ ਉਹ ਜੋਧੇ ਦੇਖ ਰਹੇ ਆ ਵੀ ਕਿੱਦਾਂ ਕਿੱਦਾਂ ਜੱਸੇ। ਹਰੇਕ ਭਲਵਾਨ ਨੂੰ ਹੁੰਦਾ ਵੀ ਇਹਨੂੰ ਇੱਕ ਵਾਰ ਚੈੱਕ ਕਰ ਲਈਏ, ਦੂਜੇ ਭਲਵਾਨ ਨੂੰ ਵੀ ਹੈ। ਦੋਨਾਂ ਦੀ ਬਹੁਤ ਵਧੀਆ ਕੁਸ਼ਤੀ। ਨਾਲ ਦੀ ਨਾਲ ਜਿੱਥੇ ਤੁਹਾਨੂੰ ਵਧੀਆ ਲੱਗਦਾ, ਤਾੜੀਆਂ ਦੋਨੋਂ ਭਲਵਾਨਾਂ ਦੇ ਲਈ ਤੁਸੀਂ ਆਪ ਹੀ ਮਾਰਦੇ ਰਹੋ। ਲਓ, ਆਹ ਤੇ ਕਬੱਡੀ ਵਾਲਾ ਦਾ ਖੁੱਚ। ਭਲਵਾਨੀ ਜਿਹੜਾ ਕਰਦਾ ਕਰਦਾ ਕਬੱਡੀ 'ਚ ਆ ਜਾਂਦਾ, ਉਹਦੇ ਮੇਰੇ ਵੀਰ ਉਹਦੇ ਵਰਗੇ ਦਾਅ ਪੇਚ ਨਹੀਂ ਕਿਸੇ ਕੋਲ ਹੁੰਦੇ। ਤੁਰ ਫਿਰ ਕੇ ਜੀ, ਤੁਰ ਫਿਰ ਕੇ ਮੇਲਾ ਦੇਖੋ।
ਤੁਰ ਫਿਰ ਕੇ ਮੇਲਾ ਦੇਖੋ ਤੇ ਦੇਖਣ ਇਹ ਸਿੰਘ ਸਭਾ ਸਪੋਰਟਸ ਕਲੱਬ ਨੂੰ ਕਹਿੰਦੇ ਸਿਹਰਾ ਜਾਂਦਾ ਹੈ।
ਤੁਰ ਫਿਰ ਕੇ ਮੇਲਾ ਮੇਲੇ ਨੇ ਤੁਰ ਫਿਰ ਕੇ।
ਇੱਕ ਵਧੀਆ ਸੋਚ ਨੂੰ ਲੈ ਕੇ ਤੁਰੇ ਹੈ। ਲੋਕਾਂ ਦੀ ਡਿਮਾਂਡ ਵੀ ਹੋ ਸਕਦੀ ਹੈ, ਮੰਗ ਵੀ ਹੋ ਸਕਦੀ ਹੈ ਵੀ ਅਸੀਂ ਆਹ ਭਲਵਾਨਾਂ ਨੂੰ ਚਾਹੁੰਦੇ, ਇਦਾਂ ਦੇ ਭਲਵਾਨ ਆਉਣੇ ਚਾਹੀਦੇ ਆ। ਇਹ ਭਲਵਾਨਾਂ ਨੂੰ ਦੇਖਣਾ ਚਾਹੁੰਦੇ ਆ। ਅੱਜ ਲੋਕਾਂ ਨੇ ਵੱਡੇ ਮੱਲਾਂ ਦੇ ਦਰਸ਼ਨ ਕਰ ਲਏ ਆ। ਔਲੇ ਤੋਂ ਇੱਕ ਜਿਹੜੀ ਬੱਸ ਆਈ ਹੈ 925 ਨੰਬਰ, ਉਹ ਸੰਗਤਾਂ ਨੂੰ ਬੇਨਤੀ ਹੈ ਵੀ ਜਿਹੜੀਆਂ ਸੰਗਤਾਂ ਜਾਣੀਆਂ ਚਾਹੁੰਦੀਆਂ, ਬੱਸ ਦੇ ਨੇੜੇ ਚਲੇ ਜਾਣ। ਬਾਈ ਵਾਹ, ਕਮਾਲ, ਵੱਡੀ ਕੁਸ਼ਤੀ।
ਵੱਡੀ ਕੁਸ਼ਤੀ। ਜਿੱਦਾਂ ਬਾਸੀ ਸਾਹਿਬ ਨੇ ਦੱਸਿਆ ਵੀ ਆਪਾਂ ਇੱਥੋਂ ਲੋਕਲ ਪਲੇਅਰ, ਵਾਹ ਕਿੰਨਾ ਸੋਹਣਾ ਲੈ ਵੀ ਅਮਰੀਕ, ਕਿੰਨਾ ਸੋਹਣਾ ਉਹਨੇ ਖੁੱਚ ਨੂੰ ਚੱਕ ਕੇ ਤਾਂ, ਜੱਸੇ ਨੇ ਕਿੰਨਾ ਸੋਹਣਾ ਬਚਾਅ ਕੀਤਾ। ਇਹ ਭਲਵਾਨੀ ਮੇਰੇ ਵੀਰੋ ਪੰਜਾਬ ਦੀ ਪੁਰਾਣੇ ਸਮੇਂ ਤੋਂ ਮਾਝੇ ਨੇ ਵੱਡੇ ਵੱਡੇ ਭਲਵਾਨ। ਪਟਕਾ, ਬਾਸੀ ਸਾਹਿਬ ਇਹਨੂੰ ਪਟਕਾ ਕਹਿੰਦੇ ਆ, ਪਟਕਾ ਮਰਵਾਤਾ। ਮੈਨੂੰ ਲੱਗਦਾ ਜਿੱਤ ਗਿਆ ਜੱਸਾ ਪੱਟੀ।
ਹਜੇ ਸ਼ੱਕ ਹੈ ਕੋਈ?
ਹੈਂ?
ਉਹ ਜੇ ਸਵਾਦ ਆ ਤੇ ਤਾੜੀ ਤਾਂ ਬਣਦੀ ਆ ਭਾਈ। ਸਿੰਘ sports club.
Singh sports club.